96 ਕਰੋੜ ਦੀ ਬਿਆਨ ਜਾਰੀ ਕਰਕੇ ਨਾਰਾਜ਼ਗੀ ਜਤਾਉਂਦੇ ਹੋਏ ਕਿਹਾ ਕਿ ਬਿਨਾਂ ਪੁੱਛੇ ਜਥੇਦਾਰਾਂ ਦੀ ਨਿਯੁਕਤੀ ਕੀਤੀ ਗਈ ਹੈ। ਕੇਸਗੜ੍ਹ ਸਾਹਿਬ ਪਹੁੰਚ ਕੇ ਸ਼ਾਂਤਮਈ ਢੰਗ ਦੇ ਨਾਲ ਇਸ ਦਾ ਵਿਰੋਧ ਕਰਨਗੇ।
ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਅੱਜ ਆਪਾਂ Takht Sri Kesgarh Sahib, ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤੇ ਉੱਥੇ ਆਪਾਂ ਦਰਸ਼ਨ ਦਿਦਾਰਿਆਂ ਵਾਸਤੇ ਹੁਣ ਜਾ ਰਹੇ ਹਾਂ। ਤੇ ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਹੈ ਜਿਹੜਾ ਉਹਨਾਂ ਨੇ ਆਪੇ ਹੀ ਬਗੈਰ ਪੰਥ ਦੇ ਸੱਦੇ ਤੋਂ ਜਿਹੜਾ ਜਥੇਦਾਰ ਦੀ ਨਿਯੁਕਤੀ ਉਹਨਾਂ ਨੇ ਦਸਤਾਰਬੰਦੀ ਕਰਨੀ ਸੀ, ਤੇ ਆਪਾਂ ਹੁਣ ਪਹੁੰਚਣਾ Takht Sri Kesgarh Sahib ਵਿਖੇ। ਤੇ ਮੈਂ ਸਾਰੀਆਂ ਹੀ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ Takht Sahib ਦੀ ਮਾਣ ਮਰਿਆਦਾ ਤੇ ਮਾਣ ਮਰਿਆਦਾ ਵਾਸਤੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਤੇ ਆਪਾਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਭਾਵਨਾ ਦੇ ਨਾਲ ਆਪਾਂ ਜਾਣਾ ਤੇ ਨਮਸਕਾਰ ਕਰਕੇ, ਤੇ ਕਿਸੇ ਨੇ ਵੀ ਮਰਿਆਦਾ ਦੀ ਉਲੰਘਣਾ ਨਹੀਂ ਕਰਨੀ, ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਆਪਾਂ ਨਮਸਕਾਰ ਕਰਕੇ ਤੇ ਉੱਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉੱਥੇ ਬੋਲ ਕੇ ਤੇ ਉੱਥੇ ਨਮਸਕਾਰ ਕਰਕੇ ਤੇ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉੱਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉੱਥੇ ਬੋਲ ਦਿਆਂਗੇ। ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ, ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਉਹਦੇ ਮੁਤਾਬਕ ਚੱਲਣਾ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤ ਹੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਇਹ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਬਚਨ ਕੀਤੇ ਉਹ ਤੇ ਡਟ ਕੇ ਪਹਿਰਾ ਵੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।